ਸਾਡੇ ਕੋਲ ਸਾਹਮਣੇ, ਮੇਰੇ ਸਾਹਮਣੇ 3 ਮਹੀਨੇ ਦੀ ਬੱਚੀ ਸੀ। ਉਦੋਂ ਇਹਨੇ ਕੋਲ ਮੇਰੇ ਲੀੜੇ ਬੰਨ੍ਹ ਕੇ ਬੈਲਟ ਗਲ ਚ ਪਾਈ, ਮੈਂ ਛਡਾਉਂਦੀ ਰਹੀ ਹਾਂ, ਮੇਰੀ ਧੀ ਨੂੰ ਨਾ ਮਾਰ, ਮੇਰੀ ਧੀ ਨੂੰ ਨਾ ਮਾਰ। ਮੇਰੇ ਸਾਹਮਣੇ ਮੈਂ ਝੋਲੀਆਂ ਦੇ ਅੱਗੇ ਅੱਡੀਆਂ, ਮੇਰੀ ਧੀ ਨੂੰ ਨਾ ਮਾਰ। ਇਹਨੇ ਫੇਰ ਉਹਨੂੰ ਕੁੱਟਿਆ, ਆਂਦਾ ਮੈਂ ਪੁਲਿਸ ਬੁਲਾ ਕੇ ਤੇ ਤੁਹਾਨੂੰ ਹੁਣੇ ਮਾਵਾਂ ਧੀਆਂ ਨੂੰ ਬਾਹਰ ਕੱਢ ਦੇਣਾ। ਕੁੱਟਦੇ ਮਾਰਦੇ ਸੀ। ਮੇਰੀ ਧੀ ਹੱਥ ਜੋੜਦੀ ਸੀ ਵੀ ਮੇਰਾ ਘਰ ਬਣ ਲੈਣ ਦਿਓ, ਮੇਰਾ ਘਰ। ਘਰ ਬਣਾਉਂਦੀ ਬਣਾਉਂਦੀ ਮੇਰੀ ਧੀ ਇੱਥੇ ਨਹੀਂ ਸੀ ਕੋਈ ਗੱਲ ਦੱਸਦੀ ਹੈਗੀ।
ਮਾਤਾ ਜੀ, ਕੀ ਨਾਮ ਹੈ ਜੀ?
ਬਖਸ਼ੀਸ਼ ਕੌਰ।
ਮਾਤਾ ਜੀ, ਕੀ ਘਟਨਾ ਵਾਪਰੀ ਜਿਹੜੀ ਬੇਟੀ ਆਪਣੀ ਮੌਤ ਹੋਈ ਹੈ ਜੀ? ਸਾਰੀ ਗੱਲਬਾਤ ਦੱਸਿਓ।
ਉਹਨੂੰ ਪਹਿਲੋਂ ਕੁੱਟ ਮਾਰ ਕੇ ਘਰੋਂ ਕੱਢਿਆ ਗਿਆ ਸੀ। ਘਰੋਂ ਕੱਢਿਆ ਸੀ, ਜਾ ਕੇ ਲੈ ਆਇਆ। ਉਹ ਕੁੱਟਦੇ ਮਾਰਦੇ ਸੀ। ਮੇਰੀ ਧੀ ਹੱਥ ਜੋੜਦੀ ਸੀ ਵੀ ਮੇਰਾ ਘਰ ਬਣ ਲੈਣ ਦਿਓ, ਮੇਰਾ ਘਰ। ਘਰ ਬਣਾਉਂਦੀ ਬਣਾਉਂਦੀ ਮੇਰੀ ਧੀ ਇੱਥੇ ਨਹੀਂ ਸੀ ਕੋਈ ਗੱਲ ਦੱਸਦੀ ਹੈਗੀ। ਉੱਥੇ ਜੋ ਵੀ ਹੁੰਦਾ ਸੀ ਨਾ, ਉਹਨੇ ਕਦੀ ਨਹੀਂ ਸੀ ਦੱਸਿਆ ਹੈਗਾ। ਹੁਣ ਸਾਨੂੰ ਪਤਾ ਲੱਗਾ ਹੈ। ਅਸੀਂ ਉਦੋਂ ਕੁੜੀ ਲੈ ਆਇਆ ਤੇ ਆਂਦਾ ਕੁੜੀ ਨੂੰ ਵੀ ਲੈ ਜਾਓ ਨਾਲ, ਅਸੀਂ ਲੈ ਕੇ ਆਏ ਹਾਂ। ਫਿਰ ਮੈਂ ਫੋਨ ਲਾਇਆ, ਮੈਂ ਕਿਹਾ ਕੁੜੀ ਨੂੰ ਲੈ ਜਾ ਤੂੰ ਆਣ ਕੇ। ਆਂਦਾ ਮੈਂ ਕੁੜੀ ਆਪਦੀ ਲੈ ਜਾਗਾ, ਮੈਂ ਤੁਹਾਡੀ ਕੁੜੀ ਨਹੀਂ ਲੈ ਕੇ ਜਾਣੀ।
ਤੰਗ ਪਰੇਸ਼ਾਨ ਕਿਉਂ ਕਰਦੇ ਸੀ ਮਾਤਾ ਜੀ? ਕੀ ਗੱਲ ਕੀ ਸੀ?
ਤੰਗ ਪਰੇਸ਼ਾਨ ਇਹੋ ਹੀ ਵੀ ਬੱਚੀ ਜਿਹੜੀ ਸੀ ਛੋਟੀ, ਉਹ ਬਿਮਾਰ ਸੀ। ਫਿਰ ਸੱਸ ਸਹੁਰਾ ਇਹ ਗੱਲ ਆਂਦੇ ਸੀ ਵੀ ਸਾਨੂੰ ਪਹਿਲਾਂ ਤਾਂ ਆਖਿਆ ਦਾਜ ਦਿਓ, ਪਹਿਲੋਂ ਪਹਿਲੋਂ ਆਖਿਆ ਦਾਜ ਨਹੀਂ ਲੈਣਾ, ਮੁੜ ਕੇ ਆਖਣ ਲੱਗੇ ਸੱਸ ਰੋਜ਼ ਹੀ ਆਖਦੇ ਤੇਰੇ ਭਾਂਡੇ ਨਹੀਂ ਹੈਗੇ, ਤੇਰਾ ਉਹ ਨਹੀਂ ਹੈਗਾ, ਤੇਰਾ ਆਹ। ਮੈਂ ਸਾਰਾ ਕੁਝ ਦੇ ਕੇ ਆਈ ਹਾਂ, ਬੈੱਡ ਵੀ ਦਿੱਤੇ ਨੇ, ਦੀਵਾਨ ਬੈੱਡ ਵੀ ਦਿੱਤੇ। ਉਹਨਾਂ ਨੇ ਦੀਵਾਨ ਬੈੱਡ ਨਹੀਂ ਸੀ ਦੇਣਾ ਤੇ LED ਤੇ ਏਸੀ ਲਾ ਦੇਣਾ ਸੀ ਇਹ ਉਹਨਾਂ ਨੇ।
ਤੁਸੀਂ ਦੱਸੇ ਸਾਹਮਣੇ ਵੀ ਤੁਹਾਡੇ ਕੁੱਟਮਾਰ ਹੋਈ ਹੈ ਕਦੇ ਕੁੜੀ ਨੂੰ?
ਹੋਰ ਸੌ ਸਾਰਾ
ਸਾਹਮਣੇ ਵੀ ਕੁੱਟਿਆ ਮਾਰਿਆ?
ਕੁੱਟ ਮਾਰ ਸਾਡੇ ਕੋਲ ਸਾਹਮਣੇ, ਮੇਰੇ ਸਾਹਮਣੇ 3 ਮਹੀਨੇ ਦੀ ਬੱਚੀ ਸੀ। ਉਦੋਂ ਇਹਨੇ ਕੋਲ ਮੇਰੇ ਲੀੜੇ ਬੰਨ੍ਹ ਕੇ ਬੈਲਟ ਗਲ ਚ ਪਾਈ, ਮੈਂ ਛਡਾਉਂਦੀ ਰਹੀ ਹਾਂ, ਮੇਰੀ ਧੀ ਨੂੰ ਨਾ ਮਾਰ, ਮੇਰੀ ਧੀ ਨੂੰ ਨਾ ਮਾਰ। ਮੇਰੇ ਸਾਹਮਣੇ ਮੈਂ ਝੋਲੀਆਂ ਦੇ ਅੱਗੇ ਅੱਡੀਆਂ, ਮੇਰੀ ਧੀ ਨੂੰ ਨਾ ਮਾਰ। ਇਹਨੇ ਫੇਰ ਉਹਨੂੰ ਕੁੱਟਿਆ, ਆਂਦਾ ਮੈਂ ਪੁਲਿਸ ਬੁਲਾ ਕੇ ਤੇ ਤੁਹਾਨੂੰ ਹੁਣੇ ਮਾਵਾਂ ਧੀਆਂ ਨੂੰ ਬਾਹਰ ਕੱਢ ਦੇਣਾ। ਮੈਂ ਕਿਹਾ ਮੇਰੀ ਧੀ ਦਾ ਘਰ ਵਸਦਾ ਰਹਿਣ ਦੇ, ਮੈਂ ਧੀ ਨੂੰ ਇੱਥੇ ਹੀ ਵਸਾਉਣਾ। ਮੈਂ ਇਹੋ ਹੀ ਗੱਲ ਆਂਦੀ ਰਹੀ ਹਾਂ ਵੀ ਮੇਰੀ ਧੀ ਦਾ ਘਰ ਬਣਿਆ ਰਹੇ। ਜੇ ਉੱਪਰ ਜਾਣਾ ਤੇ ਆਖਣਾ, ਪਹਿਲੋਂ ਤਾਂ ਇੱਥੋਂ ਸੀ ਵੀ ਥੱਲੇ ਰਹਿੰਦੇ ਹੁੰਦੇ ਸੀ, ਫਿਰ ਉੱਪਰ ਜਾਣਾ, 10 ਮਿੰਟ ਦਾ ਟਾਈਮ ਦੇਣਾ ਵੀ ਨਹਾ ਕੇ ਛੇਤੀ ਛੇਤੀ ਥੱਲੇ ਆ ਜਾ, ਨਹਾਉਣ ਉੱਤੇ ਉੱਪਰ ਜਾਂਦੇ ਸੀ। ਫਿਰ ਅਸੀਂ ਜਾਣਾ ਤੇ ਆਖਣਾ ਤੁਸੀਂ ਥੱਲੇ ਹੀ ਰਹਿਣਾ, ਉੱਤੇ ਨਹੀਂ ਜਾਣਾ। ਜਦੋਂ ਪ੍ਰਾਹੁਣੇ ਨੇ 10 ਵਜੇ ਆਉਣਾ ਸੀ, ਕਿੰਨੇ ਵਜੇ ਆਉਣਾ, ਉਦੋਂ ਅਸੀਂ ਉਹਦੇ ਨਾਲ ਚਲੇ ਜਾਣਾ।
ਤੰਗ ਪਰੇਸ਼ਾਨ ਕੌਣ ਕੌਣ ਕਰਦਾ ਸੀ ਮਾਤਾ ਜੀ?
ਤੰਗ ਵੀ ਸੱਸ ਸਹੁਰਾ ਵੀ, ਉਹ ਵੀ ਆਖੇਗਾ ਆ ਨਹੀਂ, ਆਈ ਨਹੀਂ, ਆ ਨਹੀਂ, ਆ ਨਹੀਂ, ਵੀ ਉਹ ਚੋਬਾ ਦਿੰਦੇ ਹੀ ਰਹੇ ਨੇ ਬਸ। ਕਦੇ ਕੁਛ ਆਖਿਆ, ਜੇ ਕੋਈ ਭਾਂਡਾ ਖੜਕ ਪਿਆ ਤੇ ਇਹ ਤੇਰੇ ਪਿਓ ਨੇ ਦਿੱਤੇ ਨੇ, ਤੂੰ ਭਾਂਡੇ ਭੰਨਣੀ। ਮੁੜ ਕੇ ਮੈਂ ਭਾਂਡੇ ਕੀ ਜੋ ਚੀਜ਼ ਘਰ ਦਾ ਵਰਤੋਂ ਦਾ ਜੋ ਵੀ ਆਪਦਾ ਮੇਰੇ ਕੋਲ ਹਿਸਾਬ ਕਿਤਾਬ ਹੈਗਾ ਸੀ, ਮੈਂ 10 ਲੱਖ ਦਾ ਸਮਾਨ ਹੋਵੇਗਾ ਜਿਹੜਾ ਦਿੱਤਾ ਹੈ ਅਸੀਂ। ਸੋਨਾ ਵੀ ਪਾਇਆ, ਸਾਰਾ ਕੁਛ ਅਸੀਂ ਦਿੱਤਾ ਹੈ।
ਕਿੱਦਾਂ ਦੀ ਕੀ ਚਾਹੁੰਦੇ ਹੋ ਕਿ ਕਿਸ ਤਰ੍ਹਾਂ ਦੀ ਜਿਹੜੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ ਵੀ ਕੀ ਹੋਣਾ ਚਾਹੀਦਾ?
ਪ੍ਰਸ਼ਾਸਨ ਤੋਂ ਇਹੋ ਹੀ ਹੋਣਾ ਚਾਹੀਦਾ ਵੀ ਸਾਨੂੰ ਨਾ ਵੀ ਇਨਸਾਫ ਮਿਲਣਾ ਚਾਹੀਦਾ ਹੈ, ਵੀ ਸਾਡੀ ਧੀ ਨੂੰ ਤੰਗ ਦਾ ਇਨਸਾਫ ਦਿੱਤਾ ਜਾਵੇ।
ਹੈਂ?
ਸਾਡੀ ਧੀ ਨੇ ਤੰਗ ਹੋ ਕੇ ਤੇ ਆਹ ਕੰਮ ਕੀਤਾ।
ਕੀ ਨਾਮ ਵੀਰ ਜੀ ਤੁਹਾਡਾ?
ਸੁਖਜਿੰਦਰ ਸਿੰਘ।
ਸੁਖਜਿੰਦਰ ਵੀਰੇ, ਭੈਣ ਦੀ ਡੈਥ ਹੋਈ ਆ, ਕੀ ਗੱਲਬਾਤ ਹੋਈ ਆ ਸਾਰੀ?
ਉਹਨੂੰ ਸਹੁਰਾ ਪਰਿਵਾਰ ਬਹੁਤ ਤੰਗ ਪਰੇਸ਼ਾਨ ਕਰਦਾ ਸੀ, ਦਾਜ ਦਹੇਜ ਦੀ ਮੰਗ ਕਰਦਾ ਸੀ, ਕੁੱਟਮਾਰ ਕਰਦੇ ਸੀ, ਤਾਂ ਕਰਕੇ ਫਿਰ ਉਹਨੇ ਇਹ ਕਦਮ ਚੱਕਿਆ। ਇੱਕ ਕੁੜੀ ਖੋਹ ਲਈ ਸੀ ਉਸ ਤੋਂ।
ਕਿੰਨਾ ਟਾਈਮ ਹੋ ਗਿਆ ਸੀ ਵਿਆਹੀ ਨੂੰ ਕੁੜੀ ਨੂੰ ਆਪਣੀ ਨੂੰ?
ਵਿਆਹੀ ਨੂੰ 5 ਸਾਲ ਹੋ ਗਏ।
5 ਸਾਲਾਂ ਦੇ ਵਿੱਚ ਪਹਿਲਾਂ ਵੀ ਕਦੇ ਲੜਾਈ ਝਗੜਾ ਹੋਇਆ ਜਾਂ ਕੋਈ?
ਪਹਿਲਾਂ ਸ਼ੁਰੂ ਤੋਂ ਲੈ ਕੇ ਜਦੋਂ ਮਤਲਬ ਉਹਨੇ 18 ਦਿਨਾਂ ਬਾਅਦ ਹੀ ਉਹਨਾਂ ਦੇ ਘਰ 'ਚ ਲੜਾਈ ਝਗੜਾ ਸ਼ੁਰੂ ਹੋ ਗਿਆ ਸੀ। ਉਸ ਤੋਂ ਬਾਅਦ ਮੇਰੀ ਮਾਂ ਦੇ ਸਾਹਮਣੇ ਵੀ ਉਹਨੇ ਬੈਲਟ ਪਾ ਕੇ ਕੁੱਟੀ ਇੱਕ ਵਾਰੀ, ਇੱਕ ਵਾਰੀ ਡੰਡਿਆਂ ਨਾਲ ਕੁੱਟੀ। ਮੇਰੀ ਮਾਂ ਦੇ ਸਾਹਮਣੇ ਵੀ ਬਹੁਤ ਉਹਨੇ ਕੁੱਟਿਆ ਉਹਨੂੰ, ਪਰ ਅਸੀਂ ਪੰਚਾਇਤਾਂ ਲਿਜਾਂਦੇ ਰਹੇ ਹਾਂ, ਪਰ ਉਹ ਘਰ ਵਸਾਉਣਾ ਚਾਹੁੰਦੀ ਸੀ ਆਪਦਾ ਵੀ ਮੇਰਾ ਕਿਸੇ ਤਰੀਕੇ ਘਰ ਵਸ ਜੇ। ਪਰ ਐਂਡ ਤੇ ਆ ਕੇ ਜਦੋਂ ਉਹਨੂੰ ਪਤਾ ਲੱਗਾ ਵੀ ਕੋਈ ਹੱਲ ਨਹੀਂ ਹੈਗਾ ਤੇ ਉਹਨੇ ਮੌਤ ਵਾਲਾ ਕਦਮ ਸਹੀ ਸਮਝਿਆ।
ਇਹ ਕਾਰਨ ਕੀ ਸੀ, ਕੁੱਟਦੇ ਮਾਰਦੇ ਕਿਉਂ ਸੀਗੇ, ਕਿਉਂ ਤੰਗ ਪਰੇਸ਼ਾਨ ਕਰਦੇ ਸੀ ਸਹੁਰਾ ਪਰਿਵਾਰ?
ਕੁੱਟਦੇ ਮਾਰਦੇ ਸੀ, ਮਗਰ ਲੱਗਦਾ ਸੀ ਆਪਦੇ ਮਾਂ ਪਿਓ ਦੇ, ਆਪਦੇ ਜੇਠ ਜਠਾਣੀ ਦੇ। ਜਿਵੇਂ ਉਹਨਾਂ ਕਹਿਤਾ, ਜੇ ਸੱਸ ਸਹੁਰਾ ਜੀ ਜਿਹੜਾ ਹੁੰਦਾ ਕੁੜੀ ਦਾ ਹਨਾ ਜੀ, ਜਿਵੇਂ ਉਹਨਾਂ ਕਹਿਤਾ ਉਹ ਉਵੇਂ ਹੀ ਕਰਦਾ ਸੀਗਾ। ਉਹ ਇਹਦਾ ਤਾਂ ਬਣਿਆ ਹੀ ਨਹੀਂ, ਇਹਦੇ ਤਾਂ ਕੋਈ ਗੱਲ ਸੁਣੀ ਹੋਈ ਨਹੀਂ ਕਦੀ ਇਹਨੇ। ਵੀ ਇੱਕ ਬੰਦੇ ਨੂੰ ਆਪਾਂ ਵਾਰ-ਵਾਰ ਜੇ ਕਹੀ ਜਾਵਾਂਗੇ ਹਨਾ ਜੀ, ਉਹ ਬੰਦਾ ਕੁਛ ਨਾ ਕੁਛ ਤਾਂ ਕਦਮ ਚੱਕੂਗਾ ਹੀ ਆਪਣਾ।
ਹੁਣ ਤੁਸੀਂ ਦੱਸਿਆ ਕਿ ਇੱਕ ਸੁਸਾਈਡ ਨੋਟ ਵੀ ਛੱਡ ਕੇ ਗਈ, ਉਹਦੇ ਵਿੱਚ ਕੀ ਲਿਖਿਆ, ਕਿਹਦਾ ਕਿਹਦਾ ਨਾਮ ਲਿਖਿਆ ਉਹਨਾਂ ਨੇ?
ਉਹਦੇ ਵਿੱਚ ਜੀ ਸੱਸ ਸਹੁਰਾ ਤੇ ਉਹਦਾ ਹਸਬੈਂਡ ਤੇ ਜੇਠ ਜਠਾਣੀ, ਉਹਨਾਂ ਸਾਰਿਆਂ ਦੇ ਨਾਮ ਲਿਖੇ ਜੀ। ਇਹਨਾਂ ਸਾਰਿਆਂ ਨੇ ਬਹੁਤ ਤੰਗ ਪਰੇਸ਼ਾਨ ਕੀਤਾ ਜੀ ਇਹਨੂੰ।
ਲੈ ਕੇ ਕੀ ਗਏ ਨੇ ਵਿੱਚ ਉਹ ਜਿਹੜਾ ਕਾਗਜ਼ ਦੇ ਵਿੱਚ ਲਿਖਿਆ, ਕੋਈ ਗੱਲਾਂ ਕੁਝ ਲਿਖੀਆਂ ਉਹਨਾਂ ਨੇ?
ਲਿਖ ਕੇ ਗਏ ਨੇ ਜੀ ਵੀ ਮੇਰੇ ਨਾਲ ਬਹੁਤ ਤਸ਼ੱਦਦ ਹੋਇਆ ਹੈ, ਮੇਰੇ ਨਾਲ ਬਹੁਤ ਕੁੱਟਮਾਰ ਹੋਈ ਹੈ, ਦਾਜ ਦਹੇਜ ਮੰਗਦੇ ਸੀ ਮੇਰੇ ਤੋਂ, ਤੇ ਮੈਨੂੰ ਇਨਸਾਫ ਦਿਵਾਇਆ ਜਾਵੇ, ਮੈਨੂੰ ਇਨਸਾਫ ਮਿਲਣਾ ਚਾਹੀਦਾ ਸਰਕਾਰ ਵੱਲੋਂ, ਮੈਨੂੰ ਇਨਸਾਫ ਮਿਲੇ।
ਇੱਥੇ ਆਈ ਹੋਈ ਸੀ ਕੁੜੀ ਜਦੋਂ ਆਪਣੀ?
ਸਾਡੇ ਕੋਲ ਆਈ ਹੋਈ ਸੀ।
ਕਿੰਨਾ ਟਾਈਮ ਹੋ ਗਿਆ ਸੀ?
ਸਾਡੇ ਕੋਲ ਮਹੀਨਾ ਹੋ ਗਿਆ ਸੀ।
ਹੂੰ। ਤੁਹਾਨੂੰ ਕਿਵੇਂ ਪਤਾ ਲੱਗਾ ਵੀ ਇਹ ਜਿਹੜੀ ਗੱਲ ਐਂ ਕਰ ਲਈ ਆ ਕੁੜੀ ਨੇ, ਜਾਂ ਤੁਹਾਨੂੰ ਕਿਵੇਂ ਪਤਾ ਲੱਗਾ?
ਮੇਰਾ ਤਾਂ ਇਹ ਮੁੰਡਾ ਸੀ ਦਾਖਲ ਜੀ ਮੋਗਾ, ਮੋਗੇ ਦਾਖਲ ਸੀਗਾ ਜੀ।
ਹੂੰ
ਸਾਨੂੰ ਤਾਂ ਫੋਨ ਆਇਆ ਜੀ, ਕੁੜੀ ਘਰੇ ਇਕੱਲੀ ਸੀ, ਸਾਨੂੰ ਇਹ ਨਹੀਂ ਸੀ ਪਤਾ ਵੀ ਇਹਨੇ ਇਹ ਕੰਮ ਕਰ ਲੈਣਾ ਜੀ।
ਹੂੰ
ਤੇ ਸਾਨੂੰ ਤਾਂ ਫੋਨ ਆਇਆ ਜੀ ਉਹਨੇ ਆਹ ਕੰਮ ਕਰ ਲਿਆ ਜੀ, ਉਹਨੇ ਦਵਾਈ ਪੀ ਲਈ ਜੀ।
ਹੂੰ ਹੂੰ। ਉਦੋਂ ਪਹਿਲਾਂ ਤੁਹਾਡੇ ਨਾਲ ਗੱਲ ਹੋਈ ਸੀ ਪਹਿਲਾਂ ਫੋਨ ਤੇ ਇਹ ਕੰਮ?
ਉਸ ਤੋਂ ਪਹਿਲਾਂ ਮੇਰੇ ਨਾਲ ਗੱਲ ਹੋਈ, ਮੈਨੂੰ ਇੱਕ ਫੋਨ ਲਾ ਕੇ ਆਂਦੀ ਮੈਨੂੰ ਇਨਸਾਫ ਚਾਹੀਦਾ, ਮੈਨੂੰ ਇਨਸਾਫ ਮਿਲਣਾ ਚਾਹੀਦਾ, ਜਿਵੇਂ ਮਰਜ਼ੀ ਇਨਸਾਫ ਦਵਾ, ਕਹਿੰਦੀ ਉਹਨਾਂ ਨੂੰ ਅੰਦਰ ਕਰਾਓ ਜੋ ਮਰਜ਼ੀ, ਮੈਨੂੰ ਇਨਸਾਫ ਚਾਹੀਦਾ।
ਆਂਦੀ ਭਰਾਵਾ ਮੈਨੂੰ ਇਨਸਾਫ ਚਾਹੀਦਾ ਹੈ।
ਤੁਹਾਨੂੰ ਦੱਸਤਾ ਸੀ ਉਹਨੇ ਵੀ ਮੈਂ ਇਹ ਕੰਮ ਕਰ ਲਿਆ?
ਹਾਂਜੀ, ਮੈਨੂੰ ਉਦੋਂ ਨਹੀਂ ਸੀ ਪਤਾ ਲੱਗਾ ਜੀ। ਮੈਨੂੰ ਇੱਕ ਗੱਲ ਮੈਂ ਕਿਹਾ ਵੀ ਮੈਂ ਤੂੰ ਕੁਛ ਕਰੀ ਨਾ, ਉਸ ਤੋਂ ਬਾਅਦ ਮੈਨੂੰ ਪਤਾ ਫੋਨ ਆਇਆ ਵੀ ਉਹਨੇ ਆਹ ਕੰਮ ਕਰਤਾ ਜੀ।
ਹੂੰ
ਮੈਂ ਉਹਨੂੰ ਕਹੀ ਗਿਆ, ਮੈਂ ਕੁਛ ਕਰੀ ਨਾ, ਕੁਛ ਕਰੀ ਨਾ, ਪਰ ਉਹਨੇ ਸ਼ਾਇਦ ਪਹਿਲਾਂ ਵੀ ਕਰਤਾ ਹੋਵੇ ਜਦੋਂ ਮੈਨੂੰ ਫੋਨ ਲਾਇਆ ਵਾ, ਪਰ
ਹੂੰ। ਮਤਲਬ ਕਿ ਲਾਸਟ ਵਾਰ ਤੁਹਾਡੇ ਨਾਲ ਗੱਲ ਹੋਈ ਉਹਦੀ?
ਮੇਰੇ ਲਾਸਟ ਵਾਰ ਇੱਕ ਵਾਰ ਇਹਨੇ ਕਿਹਾ ਬਸ ਇਨਸਾਫ ਦਵਾ ਦੇ, ਬਸ ਫੋਨ ਕਰਕੇ ਉਹਨੇ ਇੱਕ ਵਾਰੀ ਕਿਹਾ ਇਨਸਾਫ ਦਵਾ ਦੇ ਮੈਨੂੰ।
ਹੁਣ ਕੀ ਮੰਗ ਕੀ ਹੈ ਤੁਹਾਡੀ?
ਮੈਨੂੰ ਆਖਿਆ ਤੂੰ ਆਉਂਦੀ ਪਈ ਐ।
ਮੰਗ ਇਹੀ ਹੈ ਵੀ ਉਹਨਾਂ ਨੂੰ ਸਖਤ ਸਖਤ ਸਜ਼ਾ ਦਿੱਤੀ ਜਾਵੇ, ਸਖਤ ਸਜ਼ਾ, ਸਾਰੇ ਅੰਦਰ ਹੋਣੇ ਚਾਹੀਦੇ, ਸੱਸ ਸਹੁਰਾ ਜੇਠ ਜਠਾਣੀ ਉਹਦਾ ਘਰ ਵਾਲਾ, ਸਾਰੇ ਅੰਦਰ, ਜੋ ਸਾਰੇ ਉਹਦੇ ਮੌਤ ਦਾ ਮੇਨ ਕਾਰਨ ਹੀ ਸਾਰੇ ਇਹ ਨੇ। ਸਾਰਿਆਂ ਨੇ ਬਹੁਤ ਉਹਨੂੰ ਤਸ਼ੱਦਦ ਦਿੱਤਾ ਜੀ, ਬਹੁਤ ਅੱਤਿਆਚਾਰ ਕੀਤਾ ਉਹਦੇ ਤੇ, ਪਹਿਲੇ ਦਿਨ ਤੋਂ ਹੀ ਉਹਦੇ ਨਾਲ ਅੱਤਿਆਚਾਰ ਹੋਇਆ ਜੀ। ਕੁੜੀ ਵੀ ਖੋਹ ਲਈ ਉਹਦੇ ਤੋਂ। ਉਹ ਇਸ
ਗੋਲੀਆਂ ਵੀ ਪਾਉਂਦੇ ਰਹੇ ਨੇ, ਗੋਲੀਆਂ ਵੀ।
ਇਹ ਇੱਕ ਲੜਕੀ ਵੀਰਪਾਲ ਕੌਰ, ਜਿਹਦੀ ਉਮਰ ਕਰੀਬ 35 ਕੁ ਸਾਲ ਸੀ, ਇਹਦੇ ਵੱਲੋਂ ਜਿਹੜਾ ਜ਼ਹਿਰੀਲੀ ਦਵਾਈ ਪੀ ਕੇ ਸੁਸਾਈਡ ਕੀਤਾ ਗਿਆ ਹੈ ਤੇ ਜਿਸ ਦੇ ਸਬੰਧ 'ਚ ਥਾਣਾ ਕੋਠੀ ਸਿੰਘਾਂ ਵੱਲੋਂ ਮੁਕੱਦਮਾ ਨੰਬਰ 92 ਅੰਡਰ ਸੈਕਸ਼ਨ 108 BNS ਦੇ ਤਹਿਤ ਜਿਹੜਾ ਮੁਕੱਦਮਾ ਦਰਜ ਕੀਤਾ ਗਿਆ ਜੀ। ਇਹ ਲੜਕੀ ਵੱਲੋਂ ਇੱਕ ਸੁਸਾਈਡ ਨੋਟ ਜਿਹੜਾ ਉਹ ਆਪਣੇ ਸੁਸਾਈਡ ਕਰਨ ਤੋਂ ਪਹਿਲਾਂ ਛੱਡਿਆ ਗਿਆ ਸੀ, ਜਿਸ ਦੇ ਆਧਾਰ ਤੇ ਪੰਜ ਵਿਅਕਤੀਆਂ ਦੇ ਖਿਲਾਫ ਜਿਹੜਾ ਮੁਕੱਦਮਾ ਦਰਜ ਹੋਇਆ ਜੀ। ਉਹਨਾਂ ਵੱਲੋਂ ਲੜਕੀ ਵੀਰਪਾਲ ਕੌਰ ਵੱਲੋਂ ਆਪਣੇ ਪਤੀ, ਸੱਸ, ਸਹੁਰੇ ਅਤੇ ਜੇਠ ਜਠਾਣੀ ਦਾ ਜਿਹੜਾ ਨਾਮ ਜਿਹੜਾ ਸੁਸਾਈਡ ਨੋਟ 'ਚ ਲਿਖਿਆ ਗਿਆ ਤੇ ਇਹਨਾਂ ਪੰਜਾਂ ਵਿਅਕਤੀਆਂ ਦੇ ਖਿਲਾਫ ਬਾਈ ਨੇਮ ਜਿਹੜੀ FIR register ਕੀਤੀ ਗਈ ਹੈ ਜੀ।
ਠੀਕ ਹੈ, ਇਹ ਗ੍ਰਿਫਤਾਰੀ ਹੋਈ ਕੋਈ ਇਹਨਾਂ 'ਚ?
ਬਾਕੀ ਹਾਲੇ ਅਸੀਂ ਰੇਡ ਕਰ ਰਹੇ ਹਾਂ ਜੀ, ਜਲਦੀ ਇਹਨਾਂ ਨੂੰ ਗ੍ਰਿਫਤਾਰ ਕਰਕੇ ਅਗਲੀ ਤਫਤੀਸ਼ ਜਿਹੜੀ ਆ ਉਹ ਅਮਲ 'ਚ ਲਿਆਵਾਂਗੇ।